ਮੈਂ ਡਾਕਟਰ ਕੇਵਲ ਅਰੋੜਾ, ਪਸ਼ੂ ਪਾਲਣ ਵਿਭਾਗ ਤੋਂ ਅੱਜ ਤੁਹਾਡੇ ਨਾਲ ਮਿਲਾਉਣ ਜਾ ਰਿਹਾ ਹਾਂ ਡਾਕਟਰ ਗਰੇਵਾਲ, ਜੋ ਪਸ਼ੂ ਆਹਾਰ ਵਿਭਾਗ ਗੜਵਾਸੂ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਨੇ। ਸੋ ਡਾਕਟਰ ਸਾਹਿਬ, ਮੈਂ ਬੇਨਤੀ ਕਰਾਂਗਾ ਕਿ ਤੁਸੀਂ ਇਹ ਖੁਰਾਕ ਜਿਹੜੀ ਸੰਤੁਲਿਤ ਖੁਰਾਕ ਔਰ ਪਸ਼ੂ ਖੁਰਾਕ ਦੀ ਮਹੱਤਤਾ ਕੀ ਹੈ, ਇਹਦੇ ਬਾਰੇ ਚਾਨਣਾ ਪਾਓ।
ਹਾਂਜੀ ਡਾਕਟਰ ਅਰੋੜਾ ਜੀ, ਜਿਹੜੀ ਪਸ਼ੂਆਂ ਦੀ ਖੁਰਾਕ ਦੀ ਇਸ ਤੋਂ ਗੱਲ ਆ, ਜੇ ਕੋਈ ਡੇਅਰੀ ਦੇ ਧੰਦੇ ਨੂੰ ਵਪਾਰਕ ਲੀਹਾਂ ਤੇ ਚਲਾਉਣਾ ਚਾਹੁੰਦਾ, ਉਹਨੂੰ ਸੰਤੁਲਿਤ ਖੁਰਾਕ ਕੀ ਹੁੰਦੀ ਹੈ, ਇਹਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਆ। ਸੰਤੁਲਿਤ ਖੁਰਾਕ ਤੋਂ ਸਾਡਾ ਭਾਵ ਹੁੰਦਾ ਕਿ ਕਿਸੇ ਦੁਧਾਰੂ ਪਸ਼ੂ ਨੂੰ ਜਾਂ ਕਿਸੇ ਵੀ ਤਰ੍ਹਾਂ ਦੇ ਪਸ਼ੂ ਨੂੰ 24 ਘੰਟੇ ਦੇ ਵਿੱਚ ਕੀ ਖੁਰਾਕੀ ਤੱਤ ਚਾਹੀਦੇ ਆ, ਉਹ ਅਸੀਂ ਉਹਨੂੰ ਪੂਰੇ ਕਰਨੇ, ਉਹਨੂੰ ਸੰਤੁਲਿਤ ਖੁਰਾਕ ਕਹਿੰਦੇ ਆ। ਖੁਰਾਕੀ ਤੱਤਾਂ ਤੋਂ ਭਾਵ ਆ ਵੀ ਕਿੰਨੀ ਪ੍ਰੋਟੀਨ ਚਾਹੀਦੀ ਆ, ਕਿੰਨੀ ਊਰਜਾ ਚਾਹੀਦੀ ਆ, ਕਿੰਨੀ ਫੈਟ ਚਾਹੀਦੀ ਆ, ਕਿੰਨੇ ਮਿਨਰਲਸ, ਵਿਟਾਮਿਨਸ ਤੇ ਪਾਣੀ। ਇਹ ਸਾਰੀਆਂ ਚੀਜ਼ਾਂ ਜਦੋਂ ਅਸੀਂ ਸੰਤੁਲਿਤ ਇੱਕ ਮਿਸ਼ਰਤ ਰੂਪ ਦੇ ਵਿੱਚ ਦਿੰਨੇ ਆ, ਉਹਨੂੰ ਸੰਤੁਲਿਤ ਪਸ਼ੂ ਖੁਰਾਕ ਕਿਹਾ ਜਾਂਦਾ।
ਇਹ ਜਾਣਨਾ ਚਾਹਾਂਗੇ ਕਿ ਜਿਹੜਾ ਹਰਾ ਚਾਰਾ ਇਹ ਸਾਨੂੰ ਕਿਸੇ ਤਰ੍ਹਾਂ ਲਾਹੇਵੰਦ ਹੈ ਔਰ ਇਹਦੇ ਨਾਲ ਕਿਸ ਤਰ੍ਹਾਂ ਜਿਹੜਾ ਖਰਚਾ ਪਸ਼ੂ ਪਾਲਕ ਦਾ ਘਟਦਾ ਹੈ?
ਹਾਂਜੀ ਡਾਕਟਰ ਅਰੋੜਾ ਜੀ, ਇਸ ਤਰ੍ਹਾਂ ਕਿ ਦੁੱਧ ਉਤਪਾਦਨ ਦੇ ਵਿੱਚ ਤਕਰੀਬਨ 65 ਤੋਂ 70% ਜਿਹੜਾ ਖਰਚਾ ਉਹ ਖੁਰਾਕ ਦਾ ਖਰਚਾ ਹੀ ਹੁੰਦਾ। ਜੇ ਅਸੀਂ ਦੁੱਧ ਉਤਪਾਦਨ ਦਾ ਖਰਚਾ ਘਟਾਉਣਾ ਤਾਂ ਸਾਨੂੰ ਖੁਰਾਕ ਦੇ ਖਰਚੇ ਵੱਲ ਧਿਆਨ ਰੱਖਣਾ ਬਹੁਤ ਜ਼ਰੂਰੀ ਆ। ਹੁਣ ਜਦੋਂ ਅਸੀਂ ਦੁਧਾਰੂ ਪਸ਼ੂ ਦੀ ਖੁਰਾਕ ਦੀ ਗੱਲ ਕਰਦੇ ਹਾਂ, ਕਈ ਵਾਰ ਕਿਸਾਨ ਵੀਰ ਗਲਤੀ ਨਾਲ ਸਮਝ ਲੈਂਦੇ ਅਸੀਂ ਫੀਡ ਦੀ ਗੱਲ ਕਰਦੇ ਹਾਂ। ਖੁਰਾਕ ਦੇ ਵਿੱਚ ਤਕਰੀਬਨ 60% ਹਿੱਸਾ ਚਾਰਿਆਂ ਦਾ ਹੁੰਦਾ ਵਾ, 50 ਤੋਂ 60% ਹਿੱਸਾ ਚਾਰਿਆਂ ਦਾ ਹੁੰਦਾ। ਤੇ ਇਸ ਕਰਕੇ ਜਦੋਂ ਖੁਰਾਕ ਦੀ ਗੱਲ ਕਰਦੇ ਹਾਂ, ਸੰਤੁਲਿਤ ਖੁਰਾਕ ਦੀ, ਉਹ ਚਾਰਿਆਂ ਦੀ ਕੀ ਕੁਆਲਿਟੀ ਆ, ਚਾਰਿਆਂ ਦੀ ਕਿੰਨੀ ਉਹਦੀ ਮਾਤਰਾ ਉਪਲਬਧ ਆ, ਕੀ ਉਹਦੀ ਗੁਣਵੱਤਾ, ਉਹ ਸਾਰੀ ਉਹਦੇ ਵਿੱਚ ਸ਼ਾਮਲ ਹੁੰਦੀ ਆ। ਜੇਕਰ ਪਸ਼ੂ ਪਾਲਕ ਵੀਰ ਆਪਣੇ ਦੁੱਧ ਦੀ ਲਾਗਤ ਖਰਚਾ ਘਟਾਉਣਾ ਚਾਹੁੰਦਾ ਤਾਂ ਉਸ ਨੂੰ ਚਾਰੇ ਦੀ ਉਪਲਬਧਤਾ ਤੇ ਚਾਰੇ ਦੀ ਗੁਣਵੱਤਾ ਵੱਲ ਖਾਸ ਧਿਆਨ ਦੇਣਾ ਚਾਹੀਦਾ। ਉਦਾਹਰਨ ਦੇ ਤੌਰ ਤੇ ਮੈਂ ਇੱਕ ਛੋਟੀ ਜਿਹੀ ਇੱਕ ਐਗਜ਼ਾਮਪਲ ਦਿੰਦਾ ਕਿ ਜੇ ਅਸੀਂ ਇੱਕ ਦੋਗਲੀ ਗਾਂ ਨੂੰ ਬਰਸੀਮ ਤੇ ਗਿੰਨੀ ਘਾਹ, ਰਾਈ ਘਾਹ ਮਿਸ਼ਰਤ ਰੂਪ ਦੇ ਵਿੱਚ ਅਸੀਂ ਪਾਉਂਦੇ ਹਾਂ ਤਾਂ ਉਹ 15 ਤੋਂ 16 ਕਿਲੋ ਦੁੱਧ ਬਿਨਾਂ ਕਿਸੇ ਵੰਡ ਤੋਂ ਦੇ ਸਕਦੀ ਆ, ਸਿਰਫ ਧਾਤਾਂ ਦਾ ਚੂਰਾ ਤੇ ਲੂਣ ਤੇ ਨਾਲ ਰਾਈ ਘਾਹ ਤੇ ਬਰਸੀਮ ਦੀ ਜ਼ਰੂਰਤ ਆ। ਜੇ ਉਹੀ ਅਸੀਂ ਦੂਸਰੀ ਐਗਜ਼ਾਮਪਲ ਲਈਏ, ਜੇਕਰ ਸਾਡੇ ਕੋਲ ਹਰਾ ਚਾਰਾ ਬਿਲਕੁਲ ਨਹੀਂ, ਅਸੀਂ ਇਕੱਲੀ ਤੂੜੀ ਪਾ ਰਹੇ ਹਾਂ ਜਿਹਦੇ ਵਿੱਚ ਖੁਰਾਕੀ ਤੱਤ ਘੱਟ ਹੁੰਦੇ ਆ, ਤਾਂ ਉਸ ਵੇਲੇ ਸਾਨੂੰ 15 ਕਿਲੋ ਦੁੱਧ ਲੈਣ ਲਈ ਤਕਰੀਬਨ 6.5 ਕਿਲੋ ਉਹਨੂੰ ਵੰਡ ਪਾਉਣਾ ਪਊਗਾ। ਤੇ ਜਦੋਂ ਅਸੀਂ 6.5 ਕਿਲੋ ਵੰਡ ਪਾਵਾਂਗੇ ਤੇ ਉਹ ਖਰਚਾ, ਲਾਗਤ ਖਰਚਾ ਦੁੱਧ ਦਾ ਬਹੁਤ ਵੱਧ ਜਾਂਦਾ। ਜੇ ਅਸੀਂ ਹਰੇ ਚਾਰੇ ਦੀ ਗੁਣਵੱਤਾ ਵਧੀਆ ਤਾਂ ਲਾਗਤ ਖਰਚਾ ਸਾਡਾ ਘੱਟ ਜਾਂਦਾ। ਤੇ ਇਸ ਕਰਕੇ ਜੇ ਤੁਹਾਡੇ ਕੋਲ ਭਰਪੂਰ ਮਾਤਰਾ ਦੇ ਵਿੱਚ ਹਰਾ ਚਾਰਾ ਤੇ ਉਹਦੀ ਗੁਣਵੱਤਾ, ਗੁਣਵੱਤਾ ਬਹੁਤ ਜ਼ਰੂਰੀ ਹੈ। ਗੁਣਵੱਤਾ ਤੋਂ ਭਾਵ ਇਹ ਆ ਕਿ ਹਰੇ ਚਾਰੇ ਨੂੰ ਹਰੇਕ ਨੂੰ ਕੱਟਣ ਦੀ ਇੱਕ ਸਹੀ ਸਟੇਜ ਹੁੰਦੀ ਆ, ਨਾ ਉਹ ਜ਼ਿਆਦਾ ਕੱਚਾ ਹੋਣਾ ਚਾਹੀਦਾ, ਨਾ ਉਹ ਜ਼ਿਆਦਾ ਪੱਕਾ ਹੋਣਾ ਚਾਹੀਦਾ। ਜਿਸ ਤਰ੍ਹਾਂ ਮੱਕੀ ਆ, ਅਸੀਂ ਦੁੱਧੀ ਦਾਣੇ ਦੇ ਉੱਤੇ ਕੱਟਦੇ ਹਾਂ, ਬਾਜਰਾ ਵਾ ਜਿਹੜਾ ਛਿੱਟਾ ਜਸਟ ਨਿਕਲਣਾ ਸ਼ੁਰੂ ਹੁੰਦਾ ਉਸ ਸਟੇਜ ਤੇ ਕੱਟਦੇ ਹਾਂ, ਚਰੀ ਆ ਜਦੋਂ ਦੁੱਧ ਦਾ ਦਾਣਾ ਹੁੰਦਾ ਉਸ ਸਟੇਜ ਤੇ ਕੱਟਦੇ ਹਾਂ। ਜਦੋਂ ਚਾਰਾ ਪੱਕ ਜਾਂਦਾ ਉਹ 'ਚ ਖੁਰਾਕੀ ਤੱਤ ਬਹੁਤ ਘੱਟ ਜਾਂਦੇ ਆ ਤੇ ਸਾਡਾ ਦੁੱਧ ਪੂਰਾ ਕਰਨ ਲਈ ਸਾਨੂੰ ਵੰਡ ਵਧਾਉਣਾ ਪੈਂਦਾ। ਜਦੋਂ ਵੰਡ ਵੱਧਦਾ ਤਾਂ ਉਦੋਂ ਖਰਚਾ ਵੱਧਦਾ।
ਇਸ ਕਰਕੇ ਹਰੇ ਚਾਰੇ ਦੀ ਮਾਤਰਾ 30 ਤੋਂ 40 ਕਿਲੋ ਇੱਕ ਪਸ਼ੂ ਨੂੰ ਤੇ ਉਹਦੀ ਗੁਣਵੱਤਾ, ਕੁਆਲਿਟੀ, ਇਹ ਦੋ ਚੀਜ਼ਾਂ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ।
ਤੁਸੀਂ ਗੁਣਵੱਤਾ ਦੀ ਗੱਲ ਕੀਤੀ ਕਿ ਇਸ ਸਟੇਜ ਤੇ ਪਾਉਣਾ ਚਾਹੀਦਾ ਡਾਕਟਰ ਸਾਹਿਬ, ਉਹ ਸਾਰਾ ਸਾਲ ਤੇ ਫਿਰ ਉੱਥੇ ਰਹਿਣਾ ਨਹੀਂ, ਤੇ ਉਹਦਾ ਇੱਕ ਹੋਰ ਹੱਲ ਜਿਹੜਾ ਤੁਸੀਂ ਕਹਿੰਦੇ ਆ ਵੀ ਸਾਈਲੇਜ ਬਣਾਓ, ਅਚਾਰ ਬਣਾਓ, ਉਹ ਦੱਸਿਆ ਜਾਂਦਾ ਹੈ, ਉਹਦੇ ਬਾਰੇ ਵੀ ਤੁਸੀਂ ਸਾਡੇ ਨਾਲ।
ਹਾਂਜੀ, ਇਸ ਤਰ੍ਹਾਂ ਕਿ ਪੰਜਾਬ ਦੇ ਮੌਸਮ ਦੇ ਹਿਸਾਬ ਨਾਲ ਸਾਰਾ ਸਾਲ ਇੱਕੋ ਜਿਹਾ ਹਰਾ ਚਾਰਾ ਉਪਲਬਧ ਕਰਾਉਣਾ ਕਈ ਵਾਰ ਮੁਸ਼ਕਲ ਹੋ ਜਾਂਦਾ। ਕਿਸਾਨ ਵੀਰ ਪਸ਼ੂ ਉਹਦੇ ਕੋਲ ਜ਼ਿਆਦਾ ਹੁੰਦੇ ਆ ਤੇ ਉਸ ਹਾਲਤ ਵਿੱਚ ਵੀ ਰੋਜ਼ ਖੇਤ ਚੋਂ ਕੱਟ ਕੇ ਹਰਾ ਚਾਰਾ ਪਾਉਣਾ ਮੁਸ਼ਕਲ ਹੋ ਜਾਂਦਾ, ਤੇ ਇਹਨਾਂ ਹਾਲਾਤਾਂ ਦੇ ਵਿੱਚ ਅਸੀਂ ਅਚਾਰ ਜਾਂ ਸਾਈਲੇਜ ਜਿਹਨੂੰ ਕਹਿੰਦੇ ਆ, ਉਹ ਪਾਉਂਦੇ ਆ। ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿਹੜਾ ਸਾਈਲੇਜ ਆ, ਉਹ ਕਿਸਾਨ ਵੀਰ ਕਾਫੀ ਪਾਉਂਦੇ ਆ ਤੇ ਇਸ ਤੋਂ ਜਾਣੂ ਵੀ ਨੇ। ਇਹ ਸਾਈਲੇਜ ਆ ਜਿਹੜਾ, ਉਹ ਗੈਰ ਫਲੀਦਾਰ ਚਾਰੇ ਜਿਸ ਤਰ੍ਹਾਂ ਮੱਕੀ ਆ, ਚਰੀ ਆ, ਬਾਜਰਾ, ਜਵੀਂ, ਇਹਨਾਂ ਤੋਂ ਪਾਇਆ ਜਾ ਸਕਦਾ। ਤੇ ਇਹ ਇੱਕ ਟ੍ਰੈਂਚ ਜਿਹਨੂੰ ਕਹਿੰਦੇ ਆ, ਟੋਆ ਤਾਂ ਨਹੀਂ ਕਹਾਂਗੇ, ਟੋਆ ਤਾਂ ਜ਼ਮੀਨ ਦੇ ਥੱਲੇ ਪੱਟਿਆ ਜਾਂਦਾ, ਥੱਲੇ ਨਹੀਂ ਪੱਟਣਾ ਕਿਉਂਕਿ ਉਹ ਮੀਂਹ ਦਾ ਪਾਣੀ ਜਮ੍ਹਾਂ ਹੋ ਕੇ ਖਰਾਬ ਹੋ ਸਕਦਾ, ਜ਼ਮੀਨ ਦੇ ਉੱਪਰ ਬਣਾਉਣਾ ਉਹਨੂੰ ਟ੍ਰੈਂਚ ਨੂੰ। ਤੇ ਉਹ ਸਾਡੇ ਜਿਹੜੇ ਯੂਨੀਵਰਸਿਟੀ ਦੇ ਲਿਟਰੇਚਰ ਆ, ਕਿਤਾਬਾਂ ਵਗੈਰਾ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਵੀ ਕਿੰਨੀ ਮਾਤਰਾ ਦੇ ਪੱਠੇ ਲਈ ਕਿੰਨਾ ਚਾਹੀਦਾ ਟ੍ਰੈਂਚ ਦਾ ਸਾਈਜ਼। 1 ਕਿਊਬਿਕ ਮੀਟਰ ਦੇ ਵਿੱਚ ਤਕਰੀਬਨ 5.5 ਕੁਆਂਟਲ ਹਰਾ ਚਾਰਾ ਅਸੀਂ ਸਾਈਲੇਜ ਬਣਾ ਸਕਦੇ ਹਾਂ। ਸਹੀ ਸਟੇਜ ਤੇ ਕੱਟ ਕੇ ਉਹਨੂੰ ਟ੍ਰੈਂਚ ਦੇ ਵਿੱਚ ਦੱਬ ਕੇ, ਪੂਰੀ ਤਰ੍ਹਾਂ ਲਤੜ ਕੇ, ਟਰੈਕਟਰ ਦੇ ਨਾਲ ਉਹਦੇ ਵਿੱਚੋਂ ਹਵਾ ਕੱਢ ਕੇ ਤੇ ਉਹਨੂੰ ਉੱਪਰੋਂ ਗੋਲ ਕਰਕੇ ਉਹਨੂੰ ਪੋਲੀਥੀਨ ਨਾਲ ਢੱਕਣਾ ਹੁੰਦਾ। ਵਿੱਚ ਹਵਾ ਨਹੀਂ ਹੋਣੀ ਚਾਹੀਦੀ ਤੇ ਮੀਂਹ ਦਾ ਪਾਣੀ ਨਹੀਂ ਜਾਣਾ ਚਾਹੀਦਾ। 40 ਤੋਂ 45 ਦਿਨ ਇਸ ਤਰ੍ਹਾਂ ਇੱਕ ਐਨਰੋਬਿਕ ਸਟੇਜ ਕਹਿੰਦੇ ਆ, ਆਕਸੀਜਨ ਰਹਿਤ ਸਟੇਜ ਦੇ ਵਿੱਚ ਰਹਿੰਦਾ ਤੇ ਉਹ ਉਹਦੇ ਤੋਂ ਇੱਕ ਸਾਈਲੇਜ ਬਣ ਜਾਂਦਾ। ਲੰਬਾ ਸਮਾਂ ਅਸੀਂ ਚਲਾ ਸਕਦੇ ਹਾਂ। ਵਧੀਆ ਕੁਆਲਿਟੀ ਦਾ ਕੱਟਿਆ ਹੋਇਆ ਪੱਠਾ ਵਧੀਆ ਕੁਆਲਿਟੀ ਦਾ ਸਾਈਲੇਜ ਬਣਦਾ ਤੇ ਉਹ ਦੁਧਾਰੂ ਪਸ਼ੂ ਨੂੰ ਇੱਕ ਵੰਡ ਬਣਾਉਣਾ ਸੌਖਾ ਹੁੰਦਾ, ਕਿਉਂਕਿ ਚਾਰੇ ਦੀ ਕੁਆਲਿਟੀ ਬਦਲਦੀ ਰਹਿੰਦੀ ਆ ਤੇ ਉਹਦੇ ਨਾਲ ਜਿਹੜੀ ਵੰਡ ਚੋਂ ਕੀ ਖੁਰਾਕੀ ਤੱਤ ਆਉਣੇ ਆ, ਉਹ ਬਦਲਣੇ ਪੈਂਦੇ ਆ। ਲੇਕਿਨ ਜਦੋਂ ਸਾਈਲੇਜ ਬਣ ਜਾਂਦਾ, ਇੱਕ ਲੰਬੇ ਸਮੇਂ ਲਈ ਅਸੀਂ ਇੱਕੋ ਕੁਆਲਿਟੀ ਦਾ ਜਿਹੜਾ ਚਾਰਾ ਉਪਲਬਧ ਕਰਾ ਸਕਦੇ ਹਾਂ। ਉਹਦੇ ਨਾਲ ਵੰਡ ਜਿਹੜੀ ਵਿਉਂਤਬੰਦੀ ਆ, ਉਹ ਬਹੁਤ ਸਹੀ ਰਹਿੰਦੀ ਆ। ਇੱਥੇ ਡਾਕਟਰ ਅਰੋੜਾ, ਮੈਂ ਵੰਡ ਦੀ ਇੱਕ ਮੋਟੀ ਜਿਹੀ ਉਦਾਹਰਨ ਦੇਣੀ ਚਾਹਾਂਗਾ।
ਜੀ।
ਜੇ ਗੈਰ ਫਲੀਦਾਰ ਚਾਰੇ ਦਾ ਅਸੀਂ ਚਾਰਾ ਵਾ ਜਾਂ ਸਾਈਲੇਜ ਆ, ਉਹਦੇ ਨਾਲ ਜੇ ਵੰਡ ਬਣਾਉਣਾ ਤੇ ਇੱਕ ਜਿਹੜਾ ਥੰਬ ਰੂਲ ਆ, ਵੈਸੇ ਤਾਂ ਵੰਡ ਬਣਾਉਣ ਦੇ ਬਹੁਤ ਤਰ੍ਹਾਂ ਦੇ ਹੁੰਦੇ ਆ ਰੂਲ ਵੀ ਉਹਦੇ ਵਿੱਚ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਰੇਟ ਕੀ ਚੱਲ ਰਹੇ ਆ ਵਸਤਾਂ ਦੇ, ਖੁਰਾਕੀ ਵਸਤਾਂ ਦੇ, ਜਾਂ ਪਸ਼ੂ ਦਾ ਦੁੱਧ ਕਿੰਨਾ। ਲੇਕਿਨ ਜੇ ਕਿਸਾਨ ਵੀਰ ਇੱਕ ਮੋਟਾ ਜਿਹਾ ਰੂਲ ਅਪਣਾਉਣਾ ਚਾਹਣ, ਉਹਦੇ ਵਿੱਚ ਇਹ ਹੁੰਦਾ ਕਿ ਤੀਜਾ ਹਿੱਸਾ ਕੁਆਂਟਲ ਦੇ ਵਿੱਚ ਅਸੀਂ ਅਨਾਜ ਪਾਉਂਦੇ ਹਾਂ, ਮੱਕੀ, ਕਣਕ, ਚੌਲਾਂ ਦੀ ਕਣੀ, ਜੌਂ। 35% ਅਸੀਂ ਖਲਾਂ ਪਾਉਂਦੇ ਹਾਂ, ਜਿਹਦੇ ਵਿੱਚ ਸਰ੍ਹੋਂ ਦੀ ਖਲ, ਵੜੇਵੇਂ ਦੀ ਖਲ, ਸੋਇਆਬੀਨ ਦੀ ਖਲ, ਮੂੰਗਫਲੀ ਦੀ ਖਲ, ਗੁਆਰ ਕੋਰਮਾ, ਇਹ ਖਲਾਂ ਹੁੰਦੀਆਂ ਨੇ। ਤੇ 30% ਜਿਹੜੀ ਅਨਾਜਾਂ ਦੀ ਬਾਈ ਪ੍ਰੋਡਕਟ ਨੇ, ਜਿਸ ਤਰ੍ਹਾਂ ਚੋਕਰ ਆ, ਰਾਈਸ ਪਾਲਿਸ਼ ਆ, ਡੀ ਆਇਲਡ ਰਾਈਸ ਪਾਲਿਸ਼ ਆ, ਇਹ ਪਾਉਂਦੇ ਆ। ਤੇ ਕੁਆਂਟਲ ਦੇ ਵਿੱਚ 2 ਕਿਲੋ ਮਿਨਰਲ ਵੇਸਟ ਤੇ 1 ਕਿਲੋ ਲੂਣ ਤੇ 3 ਕਿਲੋ, 4 ਕਿਲੋ ਸ਼ੀਰਾ। ਇਹ ਅਸੀਂ ਮੋਟਾ ਜਿਹਾ ਇੱਕ ਕਹਿ ਲਓ ਵੀ ਅਸੀਂ ਵੰਡ ਦਾ ਇੱਕ ਤਰੀਕਾ ਕਹਿ ਸਕਦੇ ਹਾਂ, ਲੇਕਿਨ ਇਹਦੇ ਵਿੱਚ ਬਹੁਤ ਬਰੀਕੀਆਂ ਹੁੰਦੀਆਂ ਨੇ। ਕਿਸਾਨ ਵੀਰ ਜੇ ਇਸ ਨੂੰ ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ ਆ ਜਾਂ ਯੂਨੀਵਰਸਿਟੀ ਤੋਂ ਹੈਲਪ ਲੈਣ ਲਈ, ਉਹ ਅਸੀਂ ਪੂਰੀ ਤਰ੍ਹਾਂ ਡਿਜ਼ਾਈਨ ਕਰ ਸਕਦੇ ਹਾਂ ਵੀ ਤੁਹਾਡੇ ਪਸ਼ੂ ਨੂੰ ਆਹ ਚਾਰੇ ਨਾਲ ਆਹ ਵੰਡ ਚਾਹੀਦਾ।
ਸੋ ਅਗਲੀ ਜਿਹੜੀ ਗੱਲ ਮੈਂ ਪੁੱਛਣੀ ਚਾਹਾਂਗਾ ਕਿ ਜਾਨਵਰ ਜੇ ਹਰ ਸਾਲ ਬੱਚਾ ਲੈਣਾ ਤਾਂ ਸਾਨੂੰ ਜਾਨਵਰ ਨੂੰ ਸੂਣ ਤੋਂ ਬਾਅਦ ਹੀ ਤੁਰੰਤ ਹੀ ਰੱਖਣਾ ਚਾਹੀਦਾ ਕਿ ਉਹਦੇ ਖੁਰਾਕੀ ਤੱਤ ਕਿਹੋ ਜਿਹੇ ਹੋਣ?
ਕਿਸਾਨ ਵੀਰ ਕੀ ਕਰਦੇ ਆ ਕਿ ਜਦੋਂ ਜਾਨਵਰ ਸੂੰਦਾ, ਉਸ ਤੋਂ ਬਾਅਦ ਉਹਦੀ ਸੇਵਾ ਸ਼ੁਰੂ ਕਰ ਦਿੰਦੇ ਆ ਤੇ ਉਸ ਤੋਂ ਬਾਅਦ ਫਿਰ ਉਹਦੀ ਜਿਹੜੀ ਦੁੱਧ ਦੀ ਪੈਦਾਵਾਰ ਆ ਉਨੀ ਨਹੀਂ ਵੱਧਦੀ ਤੇ ਉਹਦੀ ਜਿਹੜੀ ਗੱਭਣ ਹੋਣ ਦਾ ਜਿਹੜਾ ਟਾਈਮ ਆ ਉਹ ਵੀ ਪਿੱਛੇ ਚਲੇ ਜਾਂਦਾ। ਇਸ ਕਰਕੇ ਉਹਦੀ ਤਿਆਰੀ ਆ ਜਿਹੜੀ ਸੂਏ ਦੀ, ਉਹ ਸੂਣ ਤੋਂ 2 ਮਹੀਨੇ ਪਹਿਲਾਂ ਸ਼ੁਰੂ ਕਰਨੀ ਆ। ਇਹ ਬਹੁਤ ਹੀ ਜ਼ਰੂਰੀ ਆ। ਸੂਣ ਤੋਂ 2 ਮਹੀਨੇ ਪਹਿਲਾਂ ਅਸੀਂ ਇੱਕ ਟਰਾਂਜੀਸ਼ਨ ਪੀਰੀਅਡ ਕਹਿੰਦੇ ਆ, ਉਸ ਦੇ ਵਿੱਚ ਜਿਹੜੀ ਖੁਰਾਕ ਦੇਣੀ ਆ, ਵੰਡ ਦੇਣਾ, ਉਹ ਟਰਾਂਜੀਸ਼ਨ ਫੀਡ ਦੇ ਤੌਰ ਤੇ ਅਸੀਂ ਉਹਨੂੰ ਲੈਂਦੇ ਆ। ਉਹਦੇ ਵਿੱਚ ਅਸੀਂ 2 ਮਹੀਨੇ ਪਹਿਲਾਂ ਉਹਨੂੰ ਵੰਡ ਦੇਣਾ ਸ਼ੁਰੂ ਕਰਨਾ ਤਾਂ ਕਿ ਉਹਦਾ ਮਿਹਦਾ ਜਿਹੜਾ ਉਹਦਾ ਰਿਊਮਨ ਆ, ਉਹ ਵੰਡ ਖਾਣ ਦੇ, ਸਹਿਣ ਦੇ ਯੋਗ ਹੋ ਜਾਵੇ, ਕਿਉਂਕਿ ਸੂਣ ਤੋਂ ਬਾਅਦ ਅਸੀਂ ਇੱਕਦਮ ਜ਼ਿਆਦਾ ਵੰਡ ਪਾਉਂਦੇ ਆ ਤੇ ਉਹ ਜੇ ਪਹਿਲਾਂ ਨਹੀਂ ਪਾਇਆ ਤਾਂ ਰਿਊਮਨ ਆ ਜਿਹੜਾ ਉਹ ਸਹਿਣ ਦੇ ਯੋਗ ਨਹੀਂ ਹੁੰਦਾ ਤੇ ਐਸੀਡੋਸਿਸ ਵਗੈਰਾ ਉਹ ਚਾਂਸ ਵੱਧ ਜਾਂਦੇ ਆ। ਇਸ ਕਰਕੇ ਸੂਣ ਤੋਂ ਪਹਿਲਾਂ ਜਿਹੜੀ ਫੀਡ ਬਣਾਉਣੀ ਆ, ਟਰਾਂਜੀਸ਼ਨ ਫੀਡ, ਉਹਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਖਲਾਂ, ਅਨਾਜ ਤੇ ਮਿਨਰਲ ਮਿਕਸਚਰ ਤੇ ਬਾਈ ਪ੍ਰੋਡਕਟਸ, ਸ਼ੀਰਾ, ਇਹ ਇਸ ਤੋਂ ਇਲਾਵਾ ਅਸੀਂ ਕਈ ਸਪੈਸ਼ਲ ਚੀਜ਼ਾਂ ਪਾ ਸਕਦੇ ਹਾਂ, ਜਿਸ ਤਰ੍ਹਾਂ ਰਿਊਮਨ ਪ੍ਰੋਟੈਕਟਡ ਕੋਲੀਨ ਆ ਲਿਵਰ ਹੈਲਥ ਲਈ, ਜਾਂ ਨਾਇਆਸਿਨ ਆ ਲਿਵਰ ਹੈਲਥ ਲਈ, ਜਾਂ ਯੀਸਟ ਆ ਉਹਦੀ ਭੁੱਖ ਵਧਾਉਣ ਲਈ। ਇਹ ਚੀਜ਼ਾਂ ਅਸੀਂ ਉਹਦੇ ਵਿੱਚ ਪਾ ਸਕਦੇ ਹਾਂ। ਤੇ ਉਹ ਸੂਣ ਤੋਂ ਪਹਿਲਾਂ ਜੇ ਅਸੀਂ ਵੰਡ ਪਾਵਾਂਗੇ, ਉਹਦੇ ਨਾਲ ਸੂਣ ਤੋਂ ਬਾਅਦ ਆ ਜਿਹੜਾ ਪਸ਼ੂ ਦੁੱਧ ਵੀ ਜ਼ਿਆਦਾ ਦੇਵੇਗਾ ਤੇ ਉਹ ਗੱਭਣ ਵੀ ਛੇਤੀ ਹੋਏਗਾ। ਸੂਣ ਤੋਂ ਬਾਅਦ ਜੇਕਰ ਪਸ਼ੂ ਦਾ ਭਾਰ ਜ਼ਿਆਦਾ ਘਟਦਾ ਤਾਂ ਉਹਦੇ ਗੱਭਣ ਹੋਣ ਦੀ ਜਿਹੜਾ ਟਾਈਮ ਆ ਉਹ ਪਿੱਛੇ ਜਾਈ ਜਾਏਗਾ। ਇਸ ਕਰਕੇ ਸੂਣ ਤੋਂ ਬਾਅਦ ਉਹਦੀ ਊਰਜਾ ਦਾ ਖਾਸ ਧਿਆਨ ਰੱਖਣਾ। ਜੇਕਰ ਪਸ਼ੂ ਦਾ ਭਾਰ ਜ਼ਿਆਦਾ ਘਟ ਰਿਹਾ ਤਾਂ ਉਹਨੂੰ ਊਰਜਾ ਉਹਦੀ ਵਧਾਉਣੀ ਆ, ਚਾਹੇ ਬਾਈਪਾਸ ਫੈਟ ਉਹਦੇ ਵਿੱਚ ਐਡ ਕਰ ਸਕਦੇ ਆ ਜੇਕਰ ਪਸ਼ੂ ਜ਼ਿਆਦਾ ਦੁੱਧ ਦੇ ਰਿਹਾ, ਤੇ ਉਹਦੇ ਨਾਲ ਪਸ਼ੂ ਆ ਜਿਹੜਾ ਉਹ ਛੇਤੀ ਗੱਭਣ ਹੋਏਗਾ। ਬਾਈਪਾਸ ਫੈਟ ਆ ਜਿਹੜੀ ਉਹ 200 ਗ੍ਰਾਮ ਇੱਕ ਦਿਨ ਦੀ ਇੱਕ ਪਸ਼ੂ ਨੂੰ ਜਾਂ ਕੁਆਂਟਲ ਫੀਡ ਦੇ ਵਿੱਚ 1.5 ਤੋਂ 2 ਕਿਲੋ ਅਸੀਂ ਪਾ ਸਕਦੇ ਹਾਂ। ਪਹਿਲੇ 3-4 ਮਹੀਨੇ ਸੂਏ ਦੇ ਬਾਈਪਾਸ ਫੈਟ ਇੱਕ ਤਾਂ ਦੁੱਧ 'ਚ ਸਹਾਇਤਾ ਦਿੰਦੀ ਆ ਦੁੱਧ ਵਧਾਉਣ 'ਚ, ਦੂਸਰਾ ਗੱਭਣ ਹੋਣ 'ਚ ਵੀ ਜ਼ਿਆਦਾ ਸਹਾਇਤਾ ਦਿੰਦੀ ਆ। ਜੇਕਰ ਅਸੀਂ ਧਾਤਾਂ ਦਾ ਚੂਰਾ ਲਗਾਤਾਰ ਪਾਵਾਂਗੇ ਤਾਂ ਗੱਭਣ ਹੋਣ ਦੀ ਜਿਹੜੀ ਸਮੱਸਿਆ ਉਹ ਕਾਫੀ ਹੱਦ ਤੱਕ ਸੋਲਵ ਹੋ ਜਾਂਦੀ ਆ, ਪਸ਼ੂ ਛੇਤੀ ਗੱਭਣ ਹੋ ਜਾਂਦਾ। ਧਾਤਾਂ ਦੀ ਘਾਟ ਨਾਲ ਆ ਜਿਹੜਾ ਉਹ ਗੱਭਣ ਹੋਣ ਦਾ ਜਿਹੜਾ ਸਮਾਂ ਪਿੱਛੇ ਜਾਈ ਜਾਂਦਾ, ਪਸ਼ੂ ਛੇਤੀ ਗੱਭਣ ਨਹੀਂ ਹੁੰਦਾ।
ਸੋ ਬੜੀ ਅੱਛੀ ਗੱਲ ਹੈ, ਪਰ ਇਸ ਤੋਂ ਬਾਅਦ ਪਹਿਲਾਂ ਵੀ ਅਸੀਂ ਇੱਕ ਹੋਰ ਜਿਹੜੀ ਗੱਲ ਜਾਣਨੀ ਚਾਹਾਂਗੇ ਤੁਹਾਨੂੰ ਕਿ ਸੂਣ ਤੋਂ ਪਹਿਲਾਂ ਕਿਹੜੀ ਕਿਹੜੀ ਖੁਰਾਕ ਜਿਹੜੀ ਹੈ ਉਹ ਪਸ਼ੂ ਨੂੰ ਦੇਣੀ ਜ਼ਰੂਰੀ ਹੈ ਜੀ?
ਹਾਂਜੀ, ਇਸ ਤਰ੍ਹਾਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਸੂਣ ਤੋਂ ਪਹਿਲਾਂ ਇੱਕ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਐਡੀਸ਼ਨਲ ਦੇ ਸਕਦੇ ਹਾਂ ਵੰਡ ਦੇ ਵਿੱਚ। ਇੱਕ ਤਾਂ ਰਿਊਮਨ ਪ੍ਰੋਟੈਕਟਡ ਕੋਲੀਨ ਆ, ਅੱਧਾ ਕਿਲੋ ਤੋਂ ਲੈ ਕੇ ਪੌਣਾ ਕਿਲੋ ਤੱਕ 1 ਕੁਆਂਟਲ ਫੀਡ ਦੇ ਵਿੱਚ। ਇੱਕ ਅਸੀਂ ਯੀਸਟ ਆ 100 ਤੋਂ 200 ਗ੍ਰਾਮ 1 ਕੁਆਂਟਲ ਫੀਡ ਦੇ ਵਿੱਚ, ਜਾਂ ਨਾਇਆਸਿਨ ਆ 100 ਗ੍ਰਾਮ 1 ਕੁਆਂਟਲ ਫੀਡ ਦੇ ਵਿੱਚ। ਇਹਦੇ ਨਾਲ ਕੀ ਹੁੰਦਾ ਕਿ ਪਸ਼ੂ ਦਾ ਜਿਹੜਾ ਉਹ ਮਿਹਦਾ ਰਿਊਮਨ ਠੀਕ ਰਹਿੰਦਾ ਤੇ ਨਾਲ ਉਹਨੂੰ ਜਿਹੜੀ ਲਿਵਰ ਹੈਲਥ ਆ, ਜਿਹੜੀ ਸੂਣ ਤੋਂ ਬਾਅਦ ਉਹਦੀ ਭੁੱਖ ਵਧਾਉਣ ਦੇ ਵਿੱਚ ਸਹਾਈ ਹੁੰਦੀ ਆ, ਉਹ ਬੜੀ ਇੱਕ ਵਧੀਆ ਰਹਿੰਦੀ ਆ। ਇਹ ਦੋਗਲੀਆਂ ਗਾਵਾਂ ਨੇ ਜਿਹੜੀਆਂ ਕਾਫੀ ਦੁੱਧ ਦਿੰਦੀਆਂ ਨੇ, ਉਹਨਾਂ ਵਿੱਚ ਇਹ ਦੇਖਿਆ ਗਿਆ ਸੂਣ ਤੋਂ ਪਹਿਲਾਂ ਜੇ ਅਸੀਂ ਵਿਟਾਮਿਨ ਈ 5 ਗ੍ਰਾਮ ਇੱਕ ਦਿਨ ਦਾ ਇੱਕ ਪਸ਼ੂ ਨੂੰ ਪਾ ਇੱਕ ਮਹੀਨਾ ਖਿਲਾ ਦਈਏ ਤਾਂ ਉਹਦੇ ਨਾਲ ਸੂਣ ਤੋਂ ਬਾਅਦ ਕਈ ਵਾਰ ਮੈਸਟਾਈਟਸ ਦੇ ਚਾਂਸ ਘਟ ਜਾਂਦੇ ਆ। ਲੇਕਿਨ ਉਹ ਤਾਂ ਵਾ ਜੇ ਡੋਜ਼ ਪੂਰੀ ਹੋਵੇ, 5 ਗ੍ਰਾਮ ਇੱਕ ਦਿਨ ਦਾ ਇੱਕ ਪਸ਼ੂ ਨੂੰ ਤੇ 50% ਜਿਹੜੀ ਤਾਕਤ ਵਾਲਾ ਹੁੰਦਾ, ਤੇ ਉਹ ਸਿਰਫ ਉਹਨਾਂ ਹਾਲਤਾਂ ਦੇ ਵਿੱਚ ਜੇਕਰ ਗਾਂ ਦਾ ਦੁੱਧ ਆ ਜਿਹੜਾ ਐਕਸਪੈਕਟਡ ਉਹ 30 ਕਿਲੋ ਤੋਂ ਉੱਪਰ ਆ। ਜੇ ਘੱਟ ਦੁੱਧ ਵਾਲੀਆਂ ਗਾਵਾਂ ਨੇ ਜਾਂ ਮੱਝਾਂ ਆਮ ਹਾਲਤਾਂ, ਉਸ ਹਾਲਤਾਂ ਦੇ ਵਿੱਚ ਸਾਨੂੰ ਇਸ ਤੇ ਪੈਸੇ ਖਰਾਬ ਕਰਨ ਦੀ ਲੋੜ ਨਹੀਂ, ਕਿਉਂਕਿ ਮਹਿੰਗੀ ਚੀਜ਼ ਆ। ਇੱਥੇ ਮੈਂ ਜ਼ਰੂਰ ਕਹਾਂਗਾ ਕਿ ਅੱਜ ਕੱਲ੍ਹ ਵਿਟਾਮਿਨ, ਮਿਨਰਲ, ਚਿਲੇਟਡ ਮਿਨਰਲ, ਇਸ ਤਰ੍ਹਾਂ ਦੀਆਂ ਚੀਜ਼ਾਂ ਜਾਂ ਹੋਰ ਕਈ ਤਰ੍ਹਾਂ ਦੀਆਂ ਚੀਜ਼ਾਂ ਕੰਪਨੀਆਂ ਵਾਲੇ ਬਹੁਤ ਤਰ੍ਹਾਂ ਦੇ ਵੇਚਣ ਦੀ ਕਰਦੇ ਆ। ਉਹ ਕਿਹੜੀ ਹਾਲਤਾਂ 'ਚ ਚਾਹੀਦੀ ਆ, ਉਹ ਖਾਸ ਕਿਸਾਨ ਵੀਰ ਨੇ ਧਿਆਨ ਰੱਖਣਾ। ਅਸੀਂ ਇਹ ਨਹੀਂ ਕਹਿੰਦੇ ਕਿ ਉਹਨਾਂ ਦੀ ਲੋੜ ਨਹੀਂ, ਉਹਨਾਂ ਦੀ ਲੋੜ ਹੁੰਦੀ ਆ ਕੁਝ ਖਾਸ ਤਰ੍ਹਾਂ ਦੇ ਹਾਲਤਾਂ ਦੇ ਵਿੱਚ। ਬਿਨਾਂ ਜੇ ਤੁਸੀਂ ਲੋੜ ਤੋਂ ਉਹਨਾਂ ਚੀਜ਼ਾਂ ਨੂੰ ਵਰਤੋਗੇ ਤਾਂ ਉਹ ਪੈਸੇ ਖਰਾਬ ਹੋਣ ਦੇ ਚਾਂਸ ਜ਼ਿਆਦੇ ਆ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ, ਜੇ ਕੋਈ ਵੀ ਤੁਸੀਂ ਇਸ ਤਰ੍ਹਾਂ ਦੀ ਮਹਿੰਗੀ ਚੀਜ਼ ਪਾਉਣੀ ਆ ਤੇ ਇੱਕ ਵਾਰ ਤੁਸੀਂ ਯੂਨੀਵਰਸਿਟੀ ਨਾਲ ਸੰਪਰਕ ਕਰ ਸਕਦੇ ਹੋ, ਆਪਣੇ ਨੇੜਲੇ ਜਿਹੜੇ ਪਸ਼ੂ ਹਸਪਤਾਲ ਆ ਜਿੱਥੇ ਵੈਟਰਨਰੀ ਡਾਕਟਰ ਨੇ ਉਹਨਾਂ ਦੀ ਸਲਾਹ ਲੈ ਸਕਦੇ ਹੋ। ਉਹਨਾਂ ਦੀ ਸਲਾਹ ਤੋਂ ਬਿਨਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਉਣ ਨਾਲ ਪੈਸੇ ਖਰਾਬ ਹੋਣ ਦੇ ਚਾਂਸ ਆ ਜਿਹੜੇ ਉਹ ਜ਼ਿਆਦਾ ਹੋ ਜਾਣਗੇ।
ਬਹੁਤ ਬਹੁਤ ਮਿਹਰਬਾਨੀ ਡਾਕਟਰ ਗਰੇਵਾਲ, ਤੁਸੀਂ ਇਸ ਜਿਹੜੀ ਸੰਤੁਲਿਤ ਪਸ਼ੂ ਖੁਰਾਕ ਬਾਰੇ ਸਾਨੂੰ ਬਹੁਤ ਹੀ ਅੱਛੀ ਤਰ੍ਹਾਂ ਚਾਨਣਾ ਪਾਇਆ ਔਰ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਪਸ਼ੂ ਪਾਲਕ ਵੀਰ ਨੇ ਉਹ ਇਸ ਤੋਂ ਬਹੁਤ ਹੀ ਫਾਇਦਾ ਲੈ ਕੇ ਅੱਗੇ ਜਿਹੜਾ ਆਪਣੇ ਡੇਅਰੀ ਦੇ ਕਿੱਤੇ ਦੇ ਵਿੱਚ ਹੋਰ ਤਰੱਕੀ ਕਰਨਗੇ।